ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਥੀਓ, ਆਪ ਸਭ ਨੂੰ ਕੱਲ ਤਸਵੀਰਾਂ ਦਿਖਾਈਆਂ ਸਨ ਨਵਾਂਸ਼ਹਿਰ ਸਿਵਲ ਹਸਪਤਾਲ ਤੋਂ, ਜਿੱਥੇ ਡਿਪਟੀ ਕਮਿਸ਼ਨਰ navjot pal Singh randhawa ਨੇ ਅਚਨਚੇਤ checking ਕੀਤੀ ਸੀ। ਦੱਸ ਦਈਏ, ਅੱਜ ਦੋ ਫਰਵਰੀ ਵਾਲੇ ਦਿਨ ਡਿਪਟੀ ਕਮਿਸ਼ਨਰ navjot pal Singh randhawa ਹੋਣਾ ਨੇ ਸਰਕਾਰੀ ਹਸਪਤਾਲ balachour ਵਿਖੇ ਅਚਨਚੇਤ checking ਕੀਤੀ ਅਤੇ ਡਾਕਟਰਾਂ ਨੂੰ ਮੁੱਖ ਮੰਤਰੀ ਪੰਜਾਬ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਾਰੀਆਂ ਦਵਾਈਆਂ ਮਰੀਜ਼ਾਂ ਨੂੰ ਹਸਪਤਾਲ ਦੇ ਅੰਦਰੋਂ ਹੀ ਮੁਹੱਈਆ ਉਪਲਬਧ ਕਰਵਾਉਣ ਦੇ ਸਖਤ ਨਿਰਦੇਸ਼ ਦਿੱਤੇ ਹਨ। ਡਿਪਟੀ ਕਮਿਸ਼ਨਰ ਨੇ ਕਿਹਾ ਕਿ balachour ਹਸਪਤਾਲ ਦੀ checking ਕਰਕੇ ਡਾਕਟਰ ਨੂੰ ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰੋਂ ਮੁਹੱਈਆ ਕਰਵਾਉਣ ਦੇ ਨਿਰਦੇਸ਼ ਦਿੱਤੇ ਗਏ ਹਨ। ਉੱਥੇ ਹੀ ਇਸ ਹਸਪਤਾਲ ਦੇ ਦਵਾਈਆਂ ਦੇ ਸਟੋਰ ਰੂਮ ਦੀ checking ਕਰਕੇ ਸਾਰਾ ਰਿਕਾਰਡ ਚੈੱਕ ਕੀਤਾ ਗਿਆ ਹੈ ਕਿ ਕਿਹੜੀਆਂ ਦਵਾਈਆਂ ਇਸ ਸਮੇਂ ਮੌਜੂਦ ਹਨ ਅਤੇ ਕਿਹੜੀਆਂ ਦਵਾਈਆਂ ਦੀ ਡਿਮਾਂਡ ਕੀਤੀ ਜਾਂਦੀ ਹੈ, ਸੰਬੰਧੀ ਕਾਰਵਾਈ ਪੂਰੀ ਕਰਨ ਦੇ ਨਿਰਦੇਸ਼ ਵੀ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਕੁਝ ਦਵਾਈਆਂ ਪਹਿਲਾਂ ਹੀ ਲਾਜ਼ਮੀ ਦਵਾਈਆਂ ਦੀ ਸੂਚੀ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ। ਲਾਜ਼ਮੀ ਦਵਾਈਆਂ ਦੀ ਸੂਚੀ ਤੋਂ ਇਲਾਵਾ ਹੋਰ ਦਵਾਈਆਂ ਦੀ ਖਰੀਦ ਲਈ ਕਾਰਜ ਵਿੱਤੀ ਜਾਰੀ ਕੀਤੀ ਗਈ ਹੈ ਅਤੇ ਮਰੀਜ਼ਾਂ ਨੂੰ ਦਵਾਈਆਂ ਉਪਲਬਧ ਕਰਵਾਈਆਂ ਜਾ ਰਹੀਆਂ ਹਨ। ਇਸ ਦੌਰਾਨ ਡਿਪਟੀ ਕਮਿਸ਼ਨਰ ਨੇ ਇਲਾਜ ਕਰਾਉਣ ਆਏ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕੀਤੀ ਅਤੇ ਮੁਹੱਈਆ ਕਰਵਾਈਆਂ ਜਾਂਦੀਆਂ ਸੇਵਾਵਾਂ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਲਈ। Checking ਕਰਨ ਉਪਰੰਤ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਸੰਬੰਧਿਤ ਡਾਕਟਰਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਹੜੀਆਂ ਹੋਰ ਦਵਾਈਆਂ ਦੀ ਜ਼ਰੂਰਤ ਹੈ, ਉਹਨਾਂ ਨੂੰ ਖਰੀਦਣ ਦੀ ਕਾਗਜ਼ੀ ਕਾਰਵਾਈ ਪੂਰੀ ਕਰ ਲਈ ਹੈ ਅਤੇ ਦਵਾਈਆਂ ਮੰਗਵਾਉਣ ਸੰਬੰਧੀ ਟੈਂਡਰ ਦੀ ਕਾਰਵਾਈ ਪੂਰੀ ਹੋ ਚੁੱਕੀ ਹੈ। ਵੱਖ-ਵੱਖ ਮਰੀਜ਼ਾਂ ਤੋਂ ਮੁਹੱਈਆ ਕਰਵਾਈ ਜਾਂਦੀਆਂ ਸੇਵਾਵਾਂ ਸੰਬੰਧੀ ਜਾਣਕਾਰੀ ਲਈ ਗਈ ਹੈ। ਸਾਰਿਆਂ ਮਰੀਜ਼ਾਂ ਵੱਲੋਂ ਸੰਤੁਸ਼ਟੀ ਵੀ ਪ੍ਰਗਟਾਈ ਗਈ ਹੈ। ਅਲਟਰਾਸਾਊਂਡ ਦੀ ਸੁਵਿਧਾ ਦੇ ਲਈ ਇੰਪੈਲਡ ਕੀਤੇ ਗਏ ਪ੍ਰਾਈਵੇਟ ਹਸਪਤਾਲਾਂ ਵਿੱਚ ਸਰਕਾਰੀ ਰੇਟਾਂ ਤੇ ਹੀ ਇਹ ਟੈਸਟ ਕੀਤੇ ਜਾਂਦੇ ਹਨ, ਇਹ ਵੀ ਜਿਹੜਾ ਆਮ ਲੋਕਾਂ ਤੱਕ ਮੈਸੇਜ ਪਹੁੰਚਾਇਆ ਗਿਆ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਸਿਵਲ ਹਸਪਤਾਲ ਦੀ checking ਕੀਤੀ ਜਾਵੇਗੀ ਤਾਂ ਹਸਪਤਾਲ ਵਿੱਚ ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆ ਸਕੇ। ਤਾਂ ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹੈਲੋ, ਦਾੜ ਖਰਾਬ ਸੀ, ਐਕਸਰੇ ਨਹੀਂ ਕਰਾਇਆ? ਐਕਸਰੇ ਕਰਾਇਆ, ਅੰਦਰ ਹੀ ਕਰਾਇਆ ਸਾਰੇ, ਅੰਦਰ ਹੀ ਅੰਦਰ ਹੀ ਸਭ ਕੁਝ ਮਿਲ ਗਿਆ, ਇੱਥੇ ਸਭ ਕੁਝ ਮਿਲ ਗਿਆ।
ਠੀਕ ਹੋ ਬੱਚੇ? ਤੇ ਦਾੜ ਐਡੀ ਜਵਾਨੀ।
ਕਿੰਨੀ ਏਜ ਕਿੰਨੀ ਹੈ? ਇਹ ਜੀ ਉਨੱਤੀ ਸਾਲ ਦੀ ਸਾਲ ਦੀ ਹੈ।
ਤੇ ਆ ਦਵਾਈਆਂ ਇੱਥੋਂ ਹੀ ਲਈਆਂ ਨਾ?
ਜੀ ਜੀ ਹਾਂਜੀ।
ਹਾਂ,
ਤੇ ਫ੍ਰੀ ਮਿਲੀਆਂ? ਜੀ ਜੀ ਜੀ, ਫ੍ਰੀ।
ਅੱਜ ਐਸਡੀਐਚ balachour ਦੀ checking ਕੀਤੀ ਗਈ। ਜਿੰਨੀਆਂ ਵੀ ਐਸੈਂਸ਼ੀਅਲ ਮੈਡੀਸਨ ਲਿਸਟ ਹੈ, ਉਹ ਚੈੱਕ ਕੀਤੀ ਗਈ ਹੈ। ਇਹਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਕਮੀਆਂ ਪਾਈਆਂ ਗਈਆਂ, ਉਹਦੇ ਵਿੱਚ ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਲੋਕਲ ਪਰਚੇਜ਼ ਦੀ ਆਲਰੇਡੀ ਪਲੈਨਿੰਗ ਕਰ ਲਈ ਹੈ। ਇਸ ਤੋਂ ਇਲਾਵਾ ਜਿੰਨੀਆਂ ਵੀ ਈਡੀਐਲ ਦੇ ਵਿੱਚ ਦਵਾਈਆਂ ਨਹੀਂ ਹੈ, ਉਹਨਾਂ ਦੇ ਵੀ ਟੈਂਡਰ ਹੋ ਚੁੱਕੇ ਨੇ। ਸਾਰੀਆਂ ਜਿੰਨੀਆਂ ਵੀ ਦਵਾਈਆਂ ਉਹ ਮੁਹੱਈਆ ਕਰਾਈਆਂ ਜਾ ਰਹੀਆਂ। ਜਿੰਨੇ ਵੀ ਇੱਥੇ ਪੇਸ਼ੈਂਟਸ ਬਾਹਰ ਨਿਕਲ ਰਹੇ, ਘੱਟੋ ਘੱਟ ਤੀਹ ਪੇਸ਼ੈਂਟਸ ਨੂੰ ਅਸੀਂ ਪੁੱਛਿਆ, ਸਾਰੇ ਪੂਰੀਆਂ ਦਵਾਈਆਂ ਲੈ ਕੇ ਬਾਹਰ ਨਿਕਲੇ ਨੇ। ਐਕਸਰੇ ਮਸ਼ੀਨ ਬਿਲਕੁਲ ਫਾਈਨ ਕੰਡੀਸ਼ਨ 'ਚ ਪਾਈ ਗਈ ਹੈ। ਅਲਟਰਾਸਾਊਂਡ ਇਹਨਾਂ ਨੇ ਬਾਹਰ ਅ, ਜਿਹੜਾ ਹੈਗਾ ਹੈ, ਉੱਥੋਂ ਪਰਚੀ ਕੱਟ ਕੇ ਦੇ ਦਿੰਦੇ ਆ, ਜਿਹਦੇ ਨਾਲ ਗਵਰਨਮੈਂਟ ਰੇਟਸ ਤੇ ਜਿਹੜੇ ਇੰਪੈਨਲਡ ਅਲਟਰਾਸਾਊਂਡ ਹੈਗੇ ਆ, ਉੱਥੋਂ ਅਲਟਰਾਸਾਊਂਡ ਕੀਤਾ ਜਾ ਰਿਹਾ ਹੈ। Everything was found to be in order and ਇਹ ਇਸ ਤਰ੍ਹਾਂ ਦੀ ਜਿਹੜੀ ਸਾਡੀ ਮੁਹਿੰਮ ਹੈ checking ਦੀ, ਇਹ ਚੱਲਦੀ ਰਹੂਗੀ, ਸੋ that ਜਿਹੜੀਆਂ ਦਵਾਈਆਂ ਸੀਐਮ ਸਾਹਿਬ ਨੇ ਕਿਹਾ ਹੈ ਕਿ ਹਰ ਇੱਕ ਹਸਪੀਟਲ 'ਚ ਮਿਲਣੀਆਂ ਚਾਹੀਦੀਆਂ, ਉਹ ਇਨਸ਼ੋਰ ਕਰਾਇਆ ਜਾਊਗਾ।